ਇੱਕ ਵਾਰੀ ਕੀ ਹੋਇਆ, ਮੈਨੂੰ ਹੁਣ ਪਤਾ ਨਹੀਂ ਉਹ ਗੱਲ ਦੱਸਣੀ ਚਾਹੀਦੀ ਆ ਕਿ ਨਹੀਂ ਦੱਸਣੀ ਚਾਹੀਦੀ। ਸੁਪਨੇ 'ਚ ਆਏ ਤੇ ਮੈਨੂੰ ਕਹਿੰਦੇ, ਆਹ ਤੂੰ ਕੀ ਹਾਲ ਬਣਾਇਆ ਹੋਇਆ, ਕਿੱਦਾਂ ਦੇ ਹੋਏ ਕੱਪੜੇ ਪਾਏ ਆ, ਕਿਵੇਂ ਬਾਲ ਖਿਲਾਰੇ, ਕੀ ਹੋਇਆ ਤੈਨੂੰ? ਮੈਂ ਕਿਹਾ ਵੀ ਤੁਸੀਂ ਇੱਦਾਂ ਹੋ ਗਏ ਸੀਗੇ ਵੀ ਤਾਂ ਕਰਕੇ ਮੈਂ ਇੱਦਾਂ ਹੋ ਗਈ, ਵੀ ਮੈਂ ਰੋਂਦੀ ਰਹਿੰਦੀ ਹਾਂ ਤਾਂ ਕਰਕੇ। ਕਹਿੰਦੇ, ਇਹੋ ਜਿਹੇ ਕੱਪੜੇ ਕਾਹਤੋਂ ਪਾਏ ਆ ਤੂੰ, ਵਧੀਆ ਕੱਪੜੇ ਪਾ। ਮੈਂ ਕਿਹਾ ਤੁਹਾਡੀ ਡੈਥ ਹੋ ਗਈ ਸੀ ਨਾ, ਤੁਸੀਂ ਐਂ ਚਲੇ ਗਏ ਛੱਡ ਕੇ। ਫਿਰ ਕਹਿੰਦੇ, ਲੈ ਮੈਂ ਤਾਂ ਠੀਕ ਹਾਂ, ਮੈਂ ਤਾਂ ਆ ਗਿਆ ਤੇਰੇ ਕੋਲ। ਮੈਂ ਕਿਹਾ ਅੱਛਾ, ਫਿਰ ਉਹ ਜੋ ਕੁਛ ਹੋਇਆ ਸੀਗਾ, ਇੰਨਾ ਕੁਛ ਹੋਇਆ, ਉਹ ਸੁਪਨਾ ਸੀਗਾ? ਕਹਿੰਦੇ ਨਹੀਂ, ਸੁਪਨਾ ਨਹੀਂ ਸੀਗਾ, ਉਹ ਸੱਚ ਸੀਗਾ। ਮੈਂ ਕਿਹਾ ਵੀ ਜੇ ਸੱਚ ਸੀਗਾ, ਤੁਹਾਨੂੰ ਦਫਨਾਤਾ ਸੀਗਾ, ਸਾਰਾ ਕੁਝ ਹੋ ਗਿਆ, ਵੀ ਤੁਸੀਂ ਕਿੱਥੋਂ ਆ ਗਏ? ਕਹਿੰਦੇ ਉਹ ਮੇਰਾ ਸਰੀਰ ਸੀਗਾ, ਸਰੀਰ ਦਫਨਾਤਾ, ਇਹ ਮੇਰੀ ਰੂਹ ਆ ਤੇ ਮੈਂ ਤੇਰੇ ਕੋਲ ਆਇਆ। ਤੂੰ ਰੋਂਦੀ ਰਹਿੰਦੀ ਹੈ ਨਾ, ਤਾਂ ਮੈਂ ਤੈਨੂੰ ਦੱਸਣ ਆਇਆ ਵੀ ਮੈਂ ਕਿਤੇ ਨਹੀਂ ਗਿਆ, ਮੈਂ ਤੇਰੇ ਕੋਲੇ ਆ। ਮੈਂ ਕਿਹਾ ਅੱਛਾ, ਫਿਰ ਤਾਂ ਬਹੁਤ ਵਧੀਆ ਹੋ ਗਿਆ, ਤੁਸੀਂ ਤਾਂ ਮੇਰੇ ਕੋਲੇ ਹੋ। ਮੈਂ ਕਿਹਾ ਚਲੋ ਤਾਂ ਸਰੀਰ ਸੀਗਾ, ਚਲ ਤੁਸੀਂ ਤਾਂ ਮੇਰੇ ਕੋਲੇ, ਮੇਰੇ ਨਾਲੇ ਹੁਣ ਜਾਓਗੇ ਸਾਰੇ ਪਾਸੇ। ਕਹਿੰਦੇ ਚੱਲ ਤੂੰ ਐਂ ਕਰ, ਹੁਣ ਆਹ ਸੂਟ ਲੈ ਕੇ ਆਇਆ ਮੈਂ ਤੇਰੇ ਵਾਸਤੇ, ਆ ਪਾ ਲਾ।
ਅੱਛਾ।
ਤੇ ਮੈਂ ਕਿਹਾ ਅੱਛਾ। ਤੇ ਬਸ ਉਹ ਫਿਰ ਮੈਂ ਉਸ ਕੱਪੜੇ ਪਾਏ, ਮੈਨੂੰ ਆਪਣੇ ਹੱਥ ਨਾਲ ਚੁੰਨੀ ਦਿੱਤੀ ਸਿਰ ਦੇ ਉੱਤੇ, ਕਹਿੰਦੇ ਤਿਆਰ ਹੋ ਜਾ, ਆਪਾਂ ਚੱਲੀਏ ਘੁੰਮਣ। ਤੇ ਬਸ ਐਦਾਂ ਮੈਨੂੰ ਫਿਰ ਐਦਾਂ ਸੁਪਨੇ 'ਚ ਕਹਿ ਕੇ ਗਏ ਮੈਨੂੰ। ਫਿਰ ਉਸ ਤੋਂ ਬਾਅਦ ਮੈਨੂੰ ਮਹਿਸੂਸ ਹੋਣ ਲੱਗ ਗਿਆ ਵੀ ਮੇਰੇ ਨਾਲ ਆ।